ਚੌਧਰੀ ਦੇਵੀ ਲਾਲ ਯੂਨੀਵਰਸਿਟੀ। ਗੱਡੀਆਂ ਚੈੱਕ ਕਰੋ ਮਿੱਤਰੋ। ਲਵ you ਭਰਾ ਜੀ। ਅਫ਼ਸਾਨਾ ਖ਼ਾਨ ਜੀ।
15 ਸਤੰਬਰ ਨੂੰ ਸਿੱਧੂ ਬਾਈ ਦਾ ਸਟੈਚੂ ਸਥਾਪਿਤ ਕੀਤਾ ਜਾ ਰਿਹਾ।
ਲੈ ਬਈ, ਸਮਾਪਤੀ ਹੋ ਗਈ, ਸਾਰੇ ਨਿਕਲ ਗਏ।
ਹਾਂ ਹੈਗੇ ਆਂ।
ਲੋਕੀ ਕਹਿੰਦੇ ਬਾਹਲਾ ਮਾੜਾ।
ਹਾਂ ਹੈਗੇ ਆਂ।
ਲੋਕੀ ਕਹਿੰਦੇ ਅੜਬ ਤੂੰ।
JCD ਹੈ। ਆ ਰਹੀ ਮੁੰਡਿਓ ਸਾਡੀ JCD ਬਈ। ਚੱਲਦੇ ਆ ਅੰਦਰ। ਕੀ ਹਾਲ ਚਾਲ ਆ ਮਿੱਤਰੋ ਤੁਹਾਡਾ? ਸਵਾਗਤ ਹੈ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਤਰੀਕ 5 ਅਗਸਤ, ਦਿਨ ਸੋਮਵਾਰ, ਤੇ ਅੱਜ ਆਪਾਂ ਆਏ ਹੋਏ ਸੀਗੇ ਆਪਣੇ ਕਾਲਜ JCD 'ਚ। ਤੇ ਹੁਣ ਚੱਲਦੇ ਆ ਆਪਾਂ, ਕਲਾਸਾਂ ਕਲੂਸਾਂ ਲਾ ਲਈਆਂ ਇੱਕ ਦੋ ਜਿਹੜੀਆਂ ਲਾਉਣੀਆਂ ਸੀਗੀਆਂ, ਤੇ ਹੁਣ ਚੱਲਦੇ ਆ ਆਪਾਂ CDLU 'ਚ। ਉੱਥੇ ਫੇਮਸ ਐਕਟਰਸ ਆਏ ਹੋਏ ਸੀਗੇ ਤੇ ਬਾਕੀ ਤੁਹਾਨੂੰ ਚੱਲ ਕੇ ਦਿਖਾਉਣੇ ਆ ਸਾਰਾ ਕੁਝ। ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਚਲੋ ਚੱਲਦੇ ਆ ਹੁਣ CDLU। ਆਪਣੇ ਨਾਲ ਹੈ ਗੱਗੀ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚਲੋ ਚੱਲੀਏ, ਚਲੋ। CDLU ਪਹੁੰਚ ਗਏ, ਤੁਹਾਨੂੰ ਚਲੋ ਅੱਗੇ। ਚੌਧਰੀ ਦੇਵੀ ਲਾਲ ਯੂਨੀਵਰਸਿਟੀ। ਚਲੋ, ਗੱਡੀਆਂ ਚੈੱਕ ਕਰੋ ਮਿੱਤਰੋ। ਆਹ ਹਾਲ ਚ ਆ ਯਾਰ, ਆਹ ਗੱਡੀਆਂ ਖੜੀਆਂ। ਚਲੋ ਅੰਦਰ ਚੱਲ ਕੇ ਤੁਹਾਨੂੰ ਦਿਖਾਉਣੇ ਆ।
चाहूंगी कि इनसो का राष्ट्रीय अध्यक्ष रहे, छात्र छात्रा की हक की लड़ाई लड़ने के लिए अनशन पर बैठने का काम किया। जब जब भी इनसो की, जब जब भी छात्राओं की कोई बात आई, तो पूरे संघर्ष के
ਲਵ you ਭਰਾ ਜੀ।
ਅਫਸਾਨਾ ਖਾਨ ਜੀ।
ਔਰ ਸਾਰੇ ਹਰਿਆਣਾ ਨਿਵਾਸੀ ਇੱਕ ਵਾਰ ਜ਼ੋਰਦਾਰ ਤਾੜੀ ਲਾ ਲਓ। ਨਹੀਂ, ਤਾੜੀ ਦੀ ਆਵਾਜ਼ ਨਹੀਂ, ਜ਼ੋਰਦਾਰ ਤਾੜੀ। ਹੋ ਜਿੱਦਾਂ ਤੇ ਤੂੰ ਫਿਰਦਾ ਏ ਕੰਮ ਕਰਦਾ, ਵੇ ਉਮਰ ਨਾ ਲੱਗੇ ਨੀ ਵੱਡੀ ਤੇਰੀ ਵੇ। ਆ ਮਾਮਿਆਂ ਦੀ ਕਾਰ ਤੇਰੇ ਮੂਹਰੇ ਹੁੰਦੀ ਆ, ਡਿਵਾਈਡਰ ਤੇ ਚਾੜ੍ਹੀ ਹੁੰਦੀ ਗੱਡੀ ਤੇਰੀ ਵੇ। ਬਾਬਾ ਜੀ ਨੇ 15 ਸਤੰਬਰ ਨੂੰ ਸਿੱਧੂ ਬਾਈ ਦਾ ਸਟੈਚੂ ਸਥਾਪਿਤ ਕੀਤਾ ਜਾ ਰਿਹਾ ਔਰ ਇਹ ਕ੍ਰੈਡਿਟ ਜਿਹੜਾ ਜਾਂਦਾ ਦੀਪ ਮਿਊਜ਼ਿਕ ਬਾਈ ਨੂੰ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਲਓ ਕਰ ਦਿਓ। ਹਾਂ, ਜਿੱਦਾਂ ਦੇ ਤੂੰ ਫਿਰਦਾ ਕੰਮ ਕਰਦਾ, ਮਾਮਿਆਂ ਦੀ ਰਾਤ ਤੇਰੇ ਮੂਹਰੇ ਹੁੰਦੀ ਆ, ਡਿਵਾਈਡਰ ਤੇ ਚਾੜ੍ਹੀ ਹੁੰਦੀ ਗੱਡੀ ਤੇਰੀ ਆ। ਹਾਂ, ਜਿੱਦਾਂ ਦੇ ਤੂੰ ਫਿਰਦਾ, ਉਮਰ ਨਾ ਲੱਗੇ ਨੀ ਵੱਡੀ, ਮਾਮਿਆਂ ਦੀ ਰਾਤ ਤੇਰੇ ਮੂਹਰੇ ਹੁੰਦੀ ਆ, ਡਿਵਾਈਡਰ ਤੇ ਚਾੜ੍ਹੀ ਹੁੰਦੀ ਗੱਡੀ ਤੇਰੀ ਆ। ਚੱਲੇ ਬਦਮਾਸ਼ੀ ਤੇਰੇ ਨਾਂ ਦੀ ਚੋਪੜਾ, ਚੱਲੇ ਬਦਮਾਸ਼ੀ ਤੇਰੇ ਨਾਂ ਦੀ ਚੋਪੜਾ, ਲੈ ਦੇ ਜਿੱਥੇ ਦਮ ਧੱਕਾ ਕਰਦਾ ਹੈ ਜੱਟਾ ਸ਼ਰੇਆਮ ਤੂੰ, ਆ ਜੱਟਾ ਸ਼ਰੇਆਮ ਤੂੰ, ਆ ਜੱਟਾ ਸ਼ਰੇਆਮ ਤੂੰ ਧੱਕਾ ਕਰਦਾ ਹੈ, ਜੱਟਾ ਸ਼ਰੇਆਮ ਧੱਕਾ ਕਰਦਾ ਹੈ।
ਲੈ ਬਈ, ਸਮਾਪਤੀ ਹੋ ਗਈ, ਸਾਰੇ ਨਿਕਲ ਗਏ ਤੇ ਆਪਾਂ ਵੀ ਹੁਣ ਚੱਲਦੇ ਹਾਂ ਪਿੰਡ ਨੂੰ। ਆਹ ਦੇਖੋ, ਇੱਥੇ ਸੀਗਾ ਯਾਰ। ਗਾਇਜ਼ ਵੀਰੇ, ਚੱਲ ਪਏ ਪਿੰਡ ਨੂੰ। ਹਾਂ, Like ਕਰੋ। ਆ ਤੋਪ ਕੱਲ ਨੂੰ ਲੈ ਕੇ ਜਾਵਾਂਗੇ ਅੰਦਰ ਆਪਾਂ ਜੀਸੀਡੀ ਚ।
ਕੱਲ ਨੂੰ ਚਲਾਉਣੀ ਆ, ਰੈਲੀ ਕੱਢਾਂਗੇ ਇਹਦੇ ਨਾਲ।
ਹਾਂ। ਕਿਵੇਂ ਲੱਗਿਆ ਫਿਰ?
ਬਹੁਤ ਵਧੀਆ ਸੀ।
ਬਹੁਤ ਵਧੀਆ। ਚਲੋ ਜੀ।